ਅਮਰੀਕਾ ਸਰਕਾਰ ਦਾ ਭਾਰਤੀਆਂ ਨੂੰ ਇੱਕ ਹੋਰ ਸਭ ਤੋਂ ਵੱਡਾ ਝਟਕਾ, 487 ਭਾਰਤੀ ਫਿਰ ਕੀਤੇ ਜਾਣਗੇ ਡਿਪੋਰਟ। ਜੋ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ 'ਚ ਹੋਏ ਸਨ ਦਾਖਲ, ਉਹ ਹੁਣ ਆਉਣਗੇ ਵਤਨ ਵਾਪਸ। ਤਾਂ ਪਹਿਲਾਂ 104 ਭਾਰਤੀਆਂ ਨੂੰ ਅਮਰੀਕਾ ਦੇ ਵੱਲੋਂ ਡਿਪੋਰਟ ਕਰਕੇ ਭਾਰਤ ਭੇਜ ਦਿੱਤਾ ਸੀ। ਅੰਮ੍ਰਿਤਸਰ ਦੀ ਧਰਤੀ ਤੇ ਜਹਾਜ਼ ਉਤਰਿਆ, ਜੋ ਆਰਮੀ ਦਾ ਜਹਾਜ਼ ਸੀ, ਜਿਸ ਦੇ ਵਿੱਚ 30 ਪੰਜਾਬ ਦੇ ਨੌਜਵਾਨ ਜੋ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ, ਡੋਂਕੀ ਲਗਾ ਕੇ ਗਏ ਸੀ, ਤਾਂ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ। 33 ਹਰਿਆਣਾ ਦੇ, 33 ਗੁਜਰਾਤ ਦੇ, 3 ਮਹਾਰਾਸ਼ਟਰ ਦੇ ਤੇ 3 ਉੱਤਰ ਪ੍ਰਦੇਸ਼ ਦੇ ਉਸ ਆਰਮੀ ਵਾਲੇ ਜਹਾਜ਼ ਦੇ ਵਿੱਚ ਨੌਜਵਾਨ ਸੀ, ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ, ਜੋ ਆਪਣੇ ਹੁਣ ਵਤਨ ਭੇਜ ਦਿੱਤੇ ਗਏ, ਜਿਨ੍ਹਾਂ ਦੇ ਵਿੱਚ ਨੌਜਵਾਨ ਵੀ ਸੀ, ਕੁੜੀਆਂ ਵੀ ਸੀ। ਤਾਂ ਡਿਪੋਰਟ ਹੁਣ 487 ਹੋਰ ਕਰਨਗੇ ਅਮਰੀਕਾ ਵਾਲੇ। ਤਾਂ ਅਮਰੀਕਾ ਸਰਕਾਰ ਜਿਹੜੀ ਹੁਣ ਸਖਤ ਐਕਸ਼ਨ ਲੈਂਦੀ ਹੋਈ ਨਜ਼ਰ ਆ ਰਹੀ ਆ। ਤਾਂ 487 ਹੋਰ ਜਿਹੜੇ ਭਾਰਤੀ ਡਿਪੋਰਟ ਹੋ ਕੇ ਆਉਣਗੇ। ਵਿਦੇਸ਼ ਮੰਤਰਾਲੇ, ਜਿਹੜੇ ਭਾਰਤੀ ਵਿਦੇਸ਼ ਮੰਤਰਾਲੇ ਨੇ, ਉਹਨਾਂ ਨੂੰ ਲਿਸਟ ਵੀ ਸੌਂਪ ਦਿੱਤੀ ਗਈ ਆ। ਤਾਂ ਉਹਨਾਂ ਨੇ ਪੁੱਛਿਆ ਸੀ ਕਿ ਤੁਸੀਂ ਹੋਰ ਕਿੰਨੇ ਡਿਪੋਰਟ ਕਰਨੇ ਨੇ। ਪਹਿਲਾਂ ਜੋ 104 ਭਾਰਤੀ ਡਿਪੋਰਟ ਹੋ ਕੇ ਭਾਰਤ ਪਹੁੰਚੇ ਨੇ, ਤਾਂ ਉਸ ਤੋਂ ਪਹਿਲਾਂ ਵੀ ਇਹ ਕਿਹਾ ਗਿਆ ਸੀ ਕਿ 205 ਭਾਰਤੀ ਆਉਣਗੇ, ਪਰ ਜਦੋਂ ਜਹਾਜ਼ ਉਤਰਿਆ ਆਰਮੀ ਵਾਲਾ ਤਾਂ ਉਸ ਦੇ ਵਿੱਚ 104 ਭਾਰਤੀ ਸਨ। ਤਾਂ ਹੁਣ ਵੀ 487 ਭਾਰਤੀ ਹੋਰ ਡਿਪੋਰਟ ਕੀਤੇ ਜਾ ਰਹੇ ਨੇ। ਤਾਂ ਆਖਰ ਜਿਹੜੇ ਡਿਪੋਰਟ ਹੋ ਕੇ ਇੱਥੇ ਵਤਨ ਵਾਪਸ ਆ ਰਹੇ ਨੇ, ਉਹਨਾਂ ਦਾ ਫਿਊਚਰ ਕੀ ਆ? ਸਰਕਾਰਾਂ ਕਿਵੇਂ ਉਹਨਾਂ ਦਾ ਹੱਥ ਫੜ ਰਹੀਆਂ ਨੇ? ਹਰ ਸੂਬੇ ਦੀ ਸਰਕਾਰ ਨੂੰ ਇਹ ਚਾਹੀਦਾ ਕਿ ਉਹਨਾਂ ਨੌਜਵਾਨਾਂ ਦੇ ਭਵਿੱਖ ਦੇ ਵਿੱਚ ਹਨੇਰਾ ਨਾ ਹੋਵੇ, ਇਸ ਕਰਕੇ ਕੋਈ ਚਾਨਣ ਦਾ ਦੀਵਾ ਜਗਾਇਆ ਜਾਵੇ। ਤਾਂ ਹੁਣ ਸਰਕਾਰਾਂ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਭਵਿੱਖ ਦੇ ਵਿੱਚ ਚਾਨਣ ਦਾ ਦੀਵਾ ਜਗਾਉਣਗੀਆਂ, ਇਹ ਸਭ ਤੋਂ ਅਹਿਮ ਹੈ, ਕਿਉਂਕਿ ਇੱਕ ਪਾਸੇ ਤਾਂ ਉਹ ਨੌਜਵਾਨ ਚਲੋ ਗਲਤੀ ਕਰ ਲੈਂਦੇ ਨੇ, ਉਹ ਚਲੇ ਗਏ, ਪਰ ਉਹ ਕਈ ਨੌਜਵਾਨ ਅਜਿਹੇ ਨੇ ਜਿਹੜੇ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਇਸ ਤਰੀਕੇ ਦੇ ਨਾਲ ਅਸੀਂ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਜਾਵਾਂਗੇ, ਇਸ ਤਰੀਕੇ ਦੇ ਨਾਲ ਅਸੀਂ ਕੋਲੰਬੀਆ ਦੇ ਵਿੱਚ ਨੂੰ ਜਾਵਾਂਗੇ, ਇਸ ਤਰੀਕੇ ਦੇ ਨਾਲ ਅਸੀਂ ਮੈਕਸੀਕੋ ਦੀ ਕੰਧ ਟੱਪਾਂਗੇ। ਕਹਿੰਦੇ ਸਾਨੂੰ ਤਾਂ ਇਹ ਕਿਹਾ ਸੀ ਵੀ ਇੱਥੋਂ ਤੁਸੀਂ ਬ੍ਰਾਜ਼ੀਲ, ਬ੍ਰਾਜ਼ੀਲ ਤੋਂ ਇੱਥੇ, ਇੱਥੋਂ ਸਿੱਧਾ ਤੁਹਾਨੂੰ ਅਮਰੀਕਾ ਪਹੁੰਚਾ ਦਾਂਗੇ। ਤਾਂ ਕਈ ਜਿਹੜੇ ਨੌਜਵਾਨ ਨੇ, ਉਹਨਾਂ ਦੇ ਵੱਲੋਂ ਹੱਡਬੀਤੀ ਸੁਣਾਈ ਗਈ ਆ ਕਿ ਕੀ ਕੀ ਉਹਨਾਂ ਦੇ ਨਾਲ ਹੋਇਆ, ਕਿਸ ਤਰੀਕੇ ਦੇ ਨਾਲ ਤਸ਼ੱਦਦ ਹੋਇਆ, ਤਾਂ ਉਹ ਕਿਵੇਂ ਕਿਵੇਂ ਡੋਂਕੀ ਲਗਾ ਕੇ ਜਿਹੜੇ ਅਮਰੀਕਾ ਪਹੁੰਚੇ ਸਨ। ਤਾਂ ਉਹ ਕਹਿੰਦੇ ਵੀ ਸਾਨੂੰ ਤਾਂ ਜਿਹੜੇ ਏਜੰਟ ਨੇ ਉਹਨਾਂ ਨੇ ਠੱਗਿਆ, ਸਾਡੇ ਨਾਲ ਤਾਂ ਧੋਖਾ ਜਿਹੜੇ ਨੇ ਟਰੈਵਲ ਏਜੰਟਾਂ ਨੇ ਕੀਤਾ। ਤਾਂ ਹੁਣ ਏਜੰਟ ਨੇ ਜਿਹੜੇ, ਉਹਨਾਂ ਦੇ ਉੱਤੇ ਵੀ ਸਖਤ ਕਾਰਵਾਈ ਹੁੰਦੀ ਹੋਈ ਨਜ਼ਰ ਆ ਰਹੀ ਆ। ਹਰਿਆਣਾ ਦੇ ਵਿੱਚ ਵੀ 3 ਮਾਮਲੇ ਦਰਜ ਕਰ ਲਏ ਗਏ ਨੇ, ਜਿਹੜੇ ਏਜੰਟਾਂ ਨੇ ਇਹਨਾਂ ਨੌਜਵਾਨਾਂ ਨੂੰ ਫਸਾਇਆ ਸੀ, ਜਿਹੜੇ ਨੌਜਵਾਨਾਂ ਨਾਲ ਧੋਖਾ ਕੀਤਾ ਸੀ। ਤਾਂ ਪੰਜਾਬ ਦੇ ਵਿੱਚ ਵੀ ਹੁਣ ਕਾਰਵਾਈ ਹੋਣੀ ਸ਼ੁਰੂ ਹੋ ਚੁੱਕੀ। ਪਰ ਹੁਣ ਜਿਹੜੇ 487 ਹੋਰ ਡਿਪੋਰਟ ਹੋ ਕੇ ਆਣਗੇ, ਉਹ ਕਿਹੋ ਜਿਹੀ ਗੱਲਾਂ ਕਰਨਗੇ, ਉਹ ਕਿਹੜੇ ਖੁਲਾਸੇ ਕਰਨਗੇ, ਉਹ ਕਿਹੜੇ ਏਜੰਟ ਨੇ ਜਿਨ੍ਹਾਂ ਨੇ ਇਹਨਾਂ ਨੂੰ ਅਮਰੀਕਾ ਦੇ ਵਿੱਚ ਇਸ ਤਰੀਕੇ ਨਾਲ ਭੇਜਿਆ? ਤਾਂ 487 ਦੀ ਲਿਸਟ ਜਿਹੜੀ ਆ ਭਾਰਤੀ ਵਿਦੇਸ਼ ਮੰਤਰਾਲੇ ਨੂੰ ਅਮਰੀਕਾ ਸਰਕਾਰ ਦੇ ਵੱਲੋਂ ਭੇਜ ਦਿੱਤੀ ਗਈ ਆ। ਹੁਣ 487 ਹੋਰ ਡਿਪੋਰਟ ਹੋ ਕੇ ਭਾਰਤ ਪਹੁੰਚਣਗੇ। ਪਰ ਜਿਹੜੇ ਇਸ ਤਰੀਕੇ ਦੇ ਨਾਲ ਜਾਂਦੇ ਨੇ, ਵਾਕਈ ਹੀ ਉਹ ਗਲਤ ਕੰਮ ਆ। ਤਾਂ ਗੈਰ ਕਾਨੂੰਨੀ ਤਾਂ ਗੈਰ ਕਾਨੂੰਨੀ ਆ, ਹਰ ਕੋਈ ਇਹੀ ਗੱਲ ਕਹਿੰਦਾ। ਪਰ ਕਈ ਨੂੰ ਜਿਹੜੇ ਨੇ ਵਿਅਕਤੀ ਨੇ, ਉਹ ਕਹਿੰਦੇ ਵੀ ਸਾਡੇ ਨਾਲ ਤਾਂ ਧੋਖਾ ਹੋਇਆ, ਸਾਨੂੰ ਪਤਾ ਨਹੀਂ ਸੀ ਅਸੀਂ ਇਸ ਤਰੀਕੇ ਨਾਲ ਜਾਵਾਂਗੇ। ਤਾਂ ਹਰ ਕਿਸੇ ਦਾ ਸੁਪਨਾ ਹੁੰਦਾ, ਹਰ ਕਿਸੇ ਦਾ ਚਾਅ ਹੁੰਦਾ ਕਿ ਅਸੀਂ ਵਿਦੇਸ਼ ਜਾਈਏ, ਵੱਧ ਤੋਂ ਵੱਧ ਪੈਸਾ ਕਮਾਈਏ, ਆਪਣੇ ਪਰਿਵਾਰ ਦਾ ਵਧੀਆ ਗੁਜ਼ਾਰਾ ਕਰ ਸਕੀਏ। ਤਾਂ ਹੁਣ ਬਹੁਤ ਸਾਰੇ ਨੌਜਵਾਨਾਂ ਦੇ ਜਿਹੜੇ ਨੇ ਵੱਡੇ ਸੁਪਨੇ ਉਹ ਚਕਨਾ।